ਕੁਝ ਦਿਨ ਪਹਿਲਾਂ ਫਿਰੋਜ਼ਪੁਰ ਦੇ ਕਸਬਾ ਮਮਦੋਟ ਪਿੰਡ ਹਜ਼ਾਰਾ ਸਿੰਘ ਵਾਲਾ ਦੇ ਵਿੱਚ ਇੱਕ ਲੜਕੀ ਨੂੰ, ਜੋ ਕਿ ਬਾਥਰੂਮ ਕਰਨ ਵਾਸਤੇ ਉੱਠਦੀ ਹੈ, ਤਾਂ ਘਰੋਂ ਅਗਵਾ ਕਰਕੇ ਉਸ ਦੇ ਨਾਲ ਗੈਂਗ rape ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਇਸ ਮਾਮਲੇ ਦੀ ਸ਼ਿਕਾਇਤ Police ਨੂੰ ਦਿੱਤੀ ਜਾਂਦੀ ਹੈ ਤਾਂ ਹਲੇ ਤੱਕ ਜਿਹੜਾ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਮੁੜ ਪੀੜਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ rape ਉਸ ਦੇ ਨਾਲ ਕੀਤਾ ਗਿਆ ਸੀ ਤੇ ਮਾਮਲਾ ਦਰਜ ਕਰਵਾਇਆ ਗਿਆ, ਪਰ ਹਲੇ ਤੱਕ ਵੀ ਜਿਹੜਾ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ Police ਦੇ ਹੱਥ ਖਾਲੀ ਨੇ, ਜਿਹਦੇ ਚੱਲਦੇ ਉਹਨਾਂ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਰਾਤ ਨੂੰ ਮੈਂ ਬਾਥਰੂਮ ਕਰਨ ਨਿਕਲੀ ਸੀ, ਰਾਤ ਦਾ ਸਮਾਂ ਸੀ। ਉਹ ਦੋ ਮੁੰਡੇ ਆ ਕੇ ਅੰਦਰ ਕੰਧਾਂ ਛੋਟੀਆਂ ਛੋਟੀਆਂ ਟੱਪ ਕੇ ਅੰਦਰ ਦਾਖਲ ਹੋ ਗਏ।
ਕਿੰਨੇ ਵਜੇ?
ਉਹਨਾਂ ਮੈਨੂੰ ਪਿਸਤੌਲ ਦਿਖਾ ਕੇ, ਧਮਕੀ ਦੇ ਕੇ, ਧਮਕੀਆਂ ਨਾਲ ਮੈਨੂੰ ਉਹਨਾਂ ਮੇਰਾ ਮੂੰਹ ਬੰਨ੍ਹ ਕੇ ਤੇ ਗੱਡੀ 'ਚ ਸਿੱਟ ਕੇ ਲੈ ਗਏ।
ਕਿੱਥੇ ਦਾ?
ਉੱਥੇ ਸਾਡੇ ਪਿੰਡ ਦੇ ਵਿੱਚ ਹਵੇਲੀ ਹੈਗੀ ਹੈ, ਉਸ ਹਵੇਲੀ ਦੇ ਵਿੱਚ ਲੈ ਗਏ ਮੈਨੂੰ। ਉੱਥੇ ਕੋਈ ਰਹਿਣ ਵਾਲਾ ਨਹੀਂ ਹੈਗਾ।
ਹੂੰ।
ਉਹਨਾਂ ਧਮਕੀਆਂ ਦੇ ਕੇ, ਪਿਸਤੌਲ ਦਿਖਾ ਕੇ, ਆਦੇ ਪਿਸਤੌਲ ਦੀ ਨੋਕ ਤੇ ਉਹਨਾਂ ਮੇਰੇ ਨਾਲ ਗਲਤ ਕੰਮ ਕੀਤਾ ਆਦੀ ਮਰਜ਼ੀ ਨਾਲ। ਮੇਰੀ ਕੋਈ ਇਹਦੇ 'ਚ ਰਾਇ ਨਹੀਂ ਗੀ ਸੀ। ਉਹਨਾਂ ਮੇਰੀਆਂ ਵੀਡੀਓ ਵੀ ਬਣਾਈਆਂ, ਮੈਂ ਰੋਈ ਕਰਲਾਈ, ਮਿੰਨਤ ਵੀ ਕੀਤੀ, ਬਹੁਤ ਕੁਝ ਕੀਤਾ ਤੇ ਉਹਨਾਂ ਮੇਰੀਆਂ ਵੀਡੀਓ ਬਣਾਈਆਂ ਧੱਕੇ ਨਾਲ। ਉਹਨਾਂ ਇਹ ਵੀ ਕਿਹਾ ਸੀ ਤੇਰੀਆਂ ਵੀਡੀਓ ਵੀ।
ਹੂੰ। ਕੀ ਧਮਕੀਆਂ ਦਿੰਦੇ ਸੀ ਬਾਹਰ?
ਹਾਂਜੀ, ਧਮਕੀਆਂ ਦਿੰਦੇ ਸੀ ਵੈਸੇ।
ਕਾਹਦੀਆਂ?
ਇਹੋ ਧਮਕੀਆਂ ਦਿੰਦੇ ਸੀ ਵੀ ਅਸੀਂ ਤੈਨੂੰ ਬਦਨਾਮ ਕਰ ਦੇਵਾਂਗੇ, ਤੈਨੂੰ ਤੁਰਨ ਜੋਗੀ ਨਹੀਂ ਛੱਡਾਂਗੇ।
ਹੂੰ। ਤੇ ਉਸ ਤੋਂ ਬਾਅਦ ਕੀ ਹੋਇਆ? Police ਨੇ ਮਾਮਲਾ ਦਰਜ ਕੀਤਾ?
Police ਨੇ ਮਾਮਲਾ ਦਰਜ ਕੀਤਾ ਹੈ, ਹਜੇ ਤੱਕ ਉਹਨਾਂ ਫੜੇ ਨਹੀਂ ਗਏ, ਫੜਿਆ ਨਹੀਂ ਉਹਨਾਂ। ਜਲਦ ਤੋਂ ਜਲਦ ਗ੍ਰਿਫਤਾਰ ਹੋਏ ਜਾਣ ਤੇ ਜਲਦ ਤੋਂ ਜਲਦ ਉਹਨਾਂ ਨੂੰ ਸਜ਼ਾ ਮਿਲੇ।
ਹੁਣ ਬਚਾਅ ਕਰਨ ਵਾਸਤੇ ਝੂਠਾ
ਆਪਦੇ ਬਚਾਅ ਕਰਨ ਵਾਸਤੇ ਉਹਨਾਂ ਝੂਠੀਆਂ ਖਬਰਾਂ ਵੀ ਲਾ ਰੱਖੀਆਂ ਨੇ, ਝੂਠੇ ਇਲਜ਼ਾਮ ਲਾ ਲਏ ਨੇ। ਜੋ ਕੁਝ ਬੋਲਦੇ ਨੇ ਉਹ ਕੁਝ ਸਾਰਾ ਝੂਠ ਹੈ। ਮੇਰੀ ਇਹਦੇ 'ਚ ਕੋਈ ਰਾਏ ਨਹੀਂ ਸੀ। ਕੋਈ ਕੁੜੀ ਚਾਹੇਗੀ ਆਪਦਾ ਵੀ ਆਪਦੀ ਬਦਨਾਮੀ ਕਰੇ ਦੀ ਕਰਵਾਵੇ ਦੀ ਕੋਈ ਵੀਡੀਓ ਦੇ ਅੱਗੇ ਆ ਤੇ ਜੋ ਮੇਰੇ ਨਾਲ ਹੋਇਆ ਧੱਕਾ ਹੋਇਆ ਹੈ।
ਹੂੰ। ਹੁਣ ਇਨਸਾਫ ਕੀ ਮੰਗਦੇ ਹੋ?
ਆਪ ਇਹ ਮੰਗਦੇ ਆ ਵੀ ਜਲਦ ਤੋਂ ਜਲਦ ਉਹਨਾਂ ਨੂੰ ਸਜ਼ਾ ਮਿਲੇ, ਫਾਂਸੀ ਦੀ ਸਜ਼ਾ ਮਿਲੇ ਉਹਨਾਂ ਨੂੰ, ਦੋਨਾਂ ਨੂੰ, ਦੋਸ਼ੀਆਂ ਨੂੰ।
ਪਿੰਡ ਦੇ ਰਹਿਣ ਵਾਲੇ?
ਪਿੰਡ 'ਚ ਰਹਿਣ ਵਾਲੇ ਨੇ ਉਹ ਵੀ।
ਇਹ ਜੀ ਮੇਰੀ ਛੋਟੀ ਸਿਸਟਰ ਹੈ, ਇਹਦੀ ਉਮਰ ਹੈ ਤੇਈ ਸਾਲ, ਹਜ਼ਾਰਾ ਸਿੰਘ ਦੇ ਰਹਿਣ ਵਾਲੇ ਆ।
ਹਾਂ।
ਤੇ ਇਹ ਉੱਨੀ ਵੀਹ ਤਰੀਕ ਰਾਤ ਦੀ ਗੱਲ ਹੈ ਜੀ। ਲੜਕੀ ਨਿਕਲੀ ਹੈ ਘਰ ਤੋਂ ਬਾਹਰ ਵਾਸ਼ਰੂਮ ਕਰਨ ਤੇ ਪਿੰਡ ਦੇ ਦੋ ਦੋਸ਼ੀ ਆ ਜਿਹੜੇ, ਉਹ ਕੰਧਾ ਟੱਪ ਕੇ ਅੰਦਰ ਦਾਖਲ ਹੋ ਗਏ ਤੇ ਉਹਨਾਂ ਨੇ ਕੀ ਕੀਤਾ, ਇਹਨੂੰ ਪਿਸਤੌਲ ਦੀ ਧਮਕੀ ਦੇ ਕੇ, ਪਿਸਤੌਲ ਦੀ ਨੋਕ ਤੇ ਡਰਾ ਕੇ, ਦਬਕਾ ਧਮਕਾ ਕੇ, ਮੂੰਹ ਬੰਦ ਕਰਕੇ ਗੱਡੀ 'ਚ ਪਾ ਕੇ ਲੈ ਗਏ ਪਿੰਡ ਦੀ ਕਿਸੇ ਸੁੰਨਸਾਨ ਜਗ੍ਹਾ ਤੇ। ਉੱਥੇ ਲਿਜਾ ਕੇ ਉਹਨਾਂ ਇਹਦੇ ਨਾਲ ਕੋਈ ਗਲਤ ਸੰਬੰਧ ਬਣਾਏ ਔਰ ਫਿਰ ਇਹਨੂੰ ਉੱਥੇ ਛੱਡਤਾ ਔਰ ਲੜਕੀ ਘਰੇ ਆਈ ਹੈ ਤੇ ਫਿਰ ਇਹਨੇ ਆ ਕੇ ਸਾਰਿਆਂ ਨੂੰ ਆਪਣੀ ਘਟਨਾ ਬਾਰੇ ਦੱਸਿਆ ਤੇ ਅਸੀਂ ਇਹਨੂੰ ਫਿਰ ਐਡਮਿਟ ਕਰਾਇਆ ਸਿਵਲ ਸਰਕਾਰੀ ਹਸਪੀਟਲ ਫਿਰੋਜ਼ਪੁਰ। ਫਿਰ ਰਿਪੋਰਟ ਦੇ ਮੁਤਾਬਿਕ ਜੋ ਪੁਲਿਸ ਨੇ ਬਣਦੀ ਕਾਨੂੰਨੀ ਕਾਰਵਾਈ ਪਰਚਾ ਦਰਜ ਕੀਤਾ, ਤੋ ਹਜੇ ਤੱਕ ਦਸ ਬਾਰਾਂ ਦਿਨ ਹੋ ਗਏ ਨੇ, ਕੋਈ ਸੁਣਵਾਈ ਨਹੀਂ ਹੋ ਰਹੀ, ਬੰਦੇ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ।
Gang rape ਕੀਤਾ ਇਹਨਾਂ ਨੇ?
ਹਾਂਜੀ ਹਾਂਜੀ Gang rape ਕੀਤਾ ਉਹਨਾਂ ਜੀ।
ਹਾਂ।
ਤੇ ਫਿਰ ਸਾਡੀ ਤਾਂ ਇਹੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਮੁੰਡੇ ਜਲਦੀ ਜਲਦੀ ਗ੍ਰਿਫਤਾਰ ਕੀਤੇ ਜਾਣ। ਔਰ ਇੱਕ ਗੱਲ ਉਹਨਾਂ ਹੋਰ ਉਠਾਈ ਹੈ ਕਿ ਫੇਕ ਵੀਡੀਓ ਬਣਾ ਕੇ ਘਰ 'ਚ ਬਣਾ- ਉਹਨਾਂ ਨੇ ਪਾਈ ਜਾਂਦੇ ਆ ਔਰ ਸਾਡੇ ਤੇ ਬਲੇਮ ਦਿੱਤੇ ਜਾ ਰਹੇ ਨੇ ਕੁੜੀ ਤੇ, ਔਰ ਕੱਲ ਨੂੰ ਕੁੜੀ ਕੋਈ ਇਸ ਦਬਾਅ ਦੇ ਵਿੱਚ ਆ ਕੇ ਕੋਈ ਅਣਘਟਨਾ ਕਰਦੀ ਹੈ ਤਾਂ ਉਹਦੇ ਜ਼ਿੰਮੇਵਾਰ ਇਹ ਹੋਣਗੇ, ਲੜਕੇ ਦਾ ਪਰਿਵਾਰ, ਦੋਨੋਂ ਲੜਕਿਆਂ ਦਾ ਪਰਿਵਾਰ। ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ।
ਸੋਸ਼ਲ ਮੀਡੀਆ ਤੇ ਖਬਰਾਂ ਲਵਾ ਰਹੇ ਸੀ।
ਹਾਂਜੀ, ਸੋਸ਼ਲ ਮੀਡੀਆ ਤੇ ਬਿਲਕੁਲ ਖਬਰਾਂ ਫੇਕ ਬਣਾ ਕੇ ਲਾ ਰਹੇ ਨੇ।
ਹਾਂ।
ਔਰ ਕੁਛ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਲੜਕੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣ।
ਹੁਣ ਕੀ ਮੰਗ ਹੈ?
ਅਗਰ ਜੇ ਉਹ ਗ੍ਰਿਫਤਾਰ ਨਹੀਂ ਹੋਣਗੇ ਤਾਂ ਸਾਡੇ ਤੇ ਇਦਾਂ ਬਲੇਮ ਆਉਂਦੇ ਰਹਿਣਗੇ। ਸਾਨੂੰ ਬਹੁਤ ਖਤਰਾ ਹੈ, ਸਾਰੇ ਪਰਿਵਾਰ ਨੂੰ ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ।
ਠੀਕ।
ਹਾਂਜੀ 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 ਰਿਪੋਰਟ ਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ।
ਸਾਡੀ ਇਹੀ ਪ੍ਰਸ਼ਾਸਨ ਤੋਂ ਮੰਗ ਹੈ, ਬਹੁਤ ਜਲਦੀ ਗ੍ਰਿਫਤਾਰ ਕੀਤੇ ਜਾਣ ਲੜਕੇ।
ਉੱਥੇ ਹੀ ਪੁਲਿਸ ਵੱਲੋਂ ਪੀੜਤ ਲੜਕੀ ਦੇ ਬਿਆਨਾਂ ਤੇ ਦੋ ਆਰੋਪੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਤਾਂ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਤਫਤੀਸ਼ ਜਾਰੀ ਹੈ।
ਕੱਲ ਸਾਨੂੰ ਸੂਚਨਾ ਮਿਲੀ ਇੱਕ ਪੀੜਿਤ ਮਹਿਲਾ ਵੱਲੋਂ, ਜੋ ਕਿ ਉਮਰ ਤੇਈ ਸਾਲ, ਪਿੰਡ ਹਜ਼ਾਰਾ ਸਿੰਘ ਵਾਲਾ, ਥਾਣਾ ਮਮਦੋਟ ਦੀ ਵਾਸੀ ਹੈ। ਉਸ ਮਹਿਲਾ ਦੇ ਕਹਿਣ ਤੇ ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਹੈ, ਜਿਹਦੇ 'ਚ ਉਹਨੇ ਦੱਸਿਆ ਕਿ ਮਿਤੀ ਵੀਹ ਤਰੀਕ ਨੂੰ, ਵੀਹ ਦਸੰਬਰ ਰਾਤ ਤਕਰੀਬਨ ਡੇਢ ਵਜੇ ਉਹ ਜਦੋਂ ਆਪਣੇ ਘਰ ਦੇ ਵਿੱਚ ਬਾਥਰੂਮ ਜਾਣ ਲਈ ਉੱਠੀ ਸੀ, ਉਸ ਦੇ ਘਰ ਦੀਆਂ ਕੰਧਾਂ ਛੋਟੀ ਹੋਣ ਕਰਕੇ ਬਾਹਰੋਂ ਦੋ ਮੁੰਡੇ ਕੰਧਾਂ ਟੱਪ ਕੇ ਆਏ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਅਤੇ ਉਹ ਉਸ ਕੁੜੀ ਨੂੰ ਅਗਵਾ ਕਰਕੇ ਲੈ ਗਏ ਕਿਤੇ ਸੁੰਨਸਾਨ ਜਗ੍ਹਾ ਤੇ, ਉੱਥੇ ਜਾ ਕੇ ਉਸ ਨਾਲ ਬਲਾਤਕਾਰ ਕੀਤਾ। ਇਹ ਸੂਚਨਾ ਮਿਲਣ ਤੇ ਕੱਲ ਅਸੀਂ ਥਾਣਾ ਮਮਦੋਟ ਵਿਖੇ ਮੁਕੱਦਮਾ ਨੰਬਰ ਦੋ ਸੌ ਪਚਾਸੀ ਅਧੀਨ ਧਾਰਾ ਸੱਤਰ ਇੱਕ ਬੀ ਐਨ ਐਸ, ਜੋ ਕਿ Gang rape ਦੀ ਹੈ, ਇਹ ਦਰਜ ਕੀਤਾ ਹੈ ਤੇ ਮੁੱਢਲੀ ਤਫਤੀਸ਼ ਸ਼ੁਰੂ ਕੀਤੀ ਹੈ। ਜਿਹੜੇ ਵੀ ਫੈਕਟਸ ਸਾਡੇ ਸਾਹਮਣੇ ਆਉਣਗੇ ਤਫਤੀਸ਼ ਦੇ ਦੌਰਾਨ, ਉਸ ਉਸ ਦੇ ਮੁਤਾਬਕ ਅੱਗੇ ਦੀ ਕਾਰਵਾਈ ਕੀਤੀ ਜਾਊਗੀ।
ਦੋ ਆਰੋਪੀਆਂ ਤੇ ਕੀਤਾ ਹੈ, ਦੋ ਆਰੋਪੀਆਂ ਨੇ ਅੰਜਾਮ ਦਿੱਤਾ?
ਜੀ, ਦੋ ਬੰਦਿਆਂ ਤੇ ਆਰੋਪ ਨੇ। ਇਹ ਪਿੰਡ ਦੇ ਹੀ ਬੰਦੇ ਨੇ, ਜਿਨ੍ਹਾਂ ਦੇ ਨਾਮ ਨੇ ਸੁਖਚੈਨ ਸਿੰਘ ਅਤੇ ਗੁਰਚਰਨ ਸਿੰਘ, ਤੇ ਇਹ ਅਸੀਂ ਸਾਰੇ ਐਲੀਗੇਸ਼ਨਸ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਜਿੱਦਾਂ ਹੀ ਸਾਰੇ ਫੈਕਟ ਸਾਡੇ ਸਾਹਮਣੇ ਕਲੀਅਰ ਹੋਣਗੇ, ਉਸ ਹਿਸਾਬ ਨਾਲ ਅੱਗੇ ਦੀ ਤਫਤੀਸ਼ ਕੀਤੀ ਜਾਊਗੀ।
ਖੈਰ, ਦੱਸ ਦਈਏ ਕਿ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਬਾਰਾਂ ਦਿਨ ਬੀਤ ਚੁੱਕੇ ਨੇ, ਪਰ ਹਾਲੇ ਤੱਕ ਪੁਲਿਸ ਵੱਲੋਂ ਆਰੋਪੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਕਿਉਂਕਿ ਆਰੋਪੀ ਆਪਣੇ ਆਪ ਨੂੰ ਬਚਾਉਣ ਦੇ ਵਾਸਤੇ ਮੀਡੀਆ ਦਾ ਵੀ ਸਹਾਰਾ ਲੈ ਰਹੇ ਨੇ, ਆਪਣੇ ਆਪ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ।